ਸਰਨ ਸਿੰਘ ਜੀ ਪੰਦੇਹ ਬਹੁਤ ਹੀ ਸਤਿਕਾਰਯੋਗ ਡੱਲੇয়াল ਸਾਹਿਬ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਔਰ ਅੱਜ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਕਾਵਾਂ ਪੈਣਾ ਪੂਰੇ ਪੰਜਾਬੀਆਂ ਤੇ ਦੇਸ਼ਵਾਨੀਆਂ ਦਾ ਜਿਹੜਾ ਇੱਥੇ ਹੜ ਆਇਆ ਵਾਹਿਗੁਰੂ ਜੀ ਕਾ ਖਾਲਸਾ वाहे गुरु जी की फतेहो ठीक है लड़ाई नहीं है बेशक। अमरीका साम्राज्य नीतियां बनिया हुई साबलू टीओ टकरल्ड बैंक न टकरादिया वा ਸਾਡੀਆਂ ਮੰਗਾ ਮੁਦਰਾ ਕੋਸ਼ ਨਾ ਟਕਰਉਂਦੀਆਂ ਵਾ ਔਰ ਮੋਦੀ ਦੀ ਖੋਟੇ ਮਗਰ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਖੜਾਵਾ ਇਹ ਸਾਨੂੰ ਪਤਾ ਵਾ ਪਰ ਮੈਂ ਕਹਿੰਦਾ ਤੁਹਾਨੂੰ ਸਿੱਖਣਾ ਚਾਹੀਦਾ ਸਾਡਾ ਗੁਰੂ ਬਾਬੇ ਨੇ ਕਿਹਾ ਸੀ ਗੁਰੂ ਕਹਿੰਦਾ ਸੀ ਸੰਗਤ ਇੱਕੀ ਵਿਸਵੇ ਹੁੰਦੀ ਆ गुरु नो बड़ी होती है और अपना इतिहास एक ही तीर्थ है हिंद में यात्रा के लिए जहां बाप ने बेटे कटवाए खुदा के लिए चमको तेरे चरणों में अभी भी चमक बाकी है जहां से रुखसत होके के गएसर आसमा के लिए ਇਹ ਸਾਡੀ ਧਰਤੀ ਸ਼ਹੀਦਾਂ ਦੀ ਧਰਤੀ ਆ ਕਦੀ ਮੁਗਲਾਂ ਨੂੰ ਵੀ ਮਾਰ ਹਾਊਗਾ 800 ਸਾਲ ਰਾਜ ਕੀਤਾ ਉਹਨਾਂ ਨੇ ਔਰ ਔਰ ਸਸਾਮ ਰਾਜ ਦੀਆਂ ਜੜਾਂ ਇਸ ਪੰਜਾਬ ਦੀ ਧਰਤੀ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਪੁੱਟੀਆਂ ਸੀ ਮੋਦੀ ਜੀ ਤੁਹਾਨੂੰ ਯਾਦ ਆਊਗਾ ਅੰਗਰੇਜ਼ ਸਾਮਰਾਜ ਆਇਆ ਬੇਸ਼ੱਕ ਪੂਰਾ ਦੇਸ਼ ਲੜਿਆ ਪਰ ਇਹਨਾਂ ਪੰਜਾਬੀਆਂ ਨੇ 90 ਤੋਂ ਵੱਧ ਪਰਸੈਂਟ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਵੀ ਮੁੱਦੇ ਬੁਮਾਰਿਆ ਸਾਡੇ ਕੋਲ ਦੋ ਸਾਮਰਾਜਾਂ ਨੂੰ ਹਰਾਉਣ ਦਾ ਜਰਵਾਹਾ ਅਸੀਂ ਕੋਠੇ ਦੀਆਂ ਘੋੜਿਆਂ ਦੀਆਂ ਕਾਠੀਆਂ ਤੇ 560 ਸਾਲ ਜੰਗਲਾਂ 'ਚ ਲੜੇ ਆਂ ਅਸੀਂ ਅਣਜਾਣ ਨਹੀਂ ਹਾਂ ਇਹ ਲੜਾਈ ਤੋਂ ਸਾਨੂੰ ਪਤਾ ਵਾਹ ਲੜਾਈ ਕਿੰਨੀ ਵੱਡੀ ਆ ਪਰ ਆਹ ਆਹ ਜਨਤਾ ਸਾਨੂੰ ਇਹਨਾਂ ਤੇ ਵਿਸ਼ਵਾਸ ਆ ਮੋਦੀ ਜੀ ਤੁਸੀਂ ਕਦੇ ਵੀ ਹਿੰਦੁਸਤਾਨ ਦੇ 80 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ ਮੋਦੀ ਜੀ ਤੁਸੀਂ ਕਦੇ ਵੀ 3 ਕਰੋੜ ਪੰਜਾਬੀਆਂ ਤੋਂ ਵੱਡੇ ਨਹੀਂ ਹੋ ਸਕਦੇ ਤੁਹਾਡੇ ਕੋਲ ਦੋ ਰਾਹ ਵਾ ਯਾਕਾ ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰੋ ਦੇਸ਼ ਦਾ ਕਿਸਾਨ ਮਜ਼ਦੂਰ ਕੀ ਕਹਿ ਰਿਹਾ ਵਾ ਅੱਜ ਸਾਡਾ ਪਰਨ ਨਹੀਂ ਅੱਜ ਦੇਸ਼ ਦੇ 80 ਕਰੋੜ ਕਿਸਾਨਾਂ ਮਜ਼ਦੂਰਾਂ ਦਾ ਪਰਨਿਆ ਪੀਐਮਐਸਪੀ ਲੀਗਲ ਗਰੰਟੀ ਕਾਨੂੰਨ मोदी जी थोड़ी पार्लियामेंट बना के रहा यह परेशान मजदूर करजा खत्म करा के रहा मोदी जी लोगों के बड़े पक्के होंगे कच्चे नहीं होंगे इस करके सरकार नहीं होंगी 16 ਨੂੰ ਸਰਦਾਰ ਜੱਗੀ ਸਿੰਘ ਡੱਲੇਵਾਲ ਜੀ ਨੇ ਅਮਰਨ ਜੰਗਾ ਮਰਨ ਵਕਤ ਦਾ ਫੈਸਲਾ ਸੀ ਕੀਤਾ 18 ਨੂੰ ਜਥੇ ਖੰਡ ਦਾ ਫੈਸਲਾ ਕੀਤਾ ਅਖਨੋਰੀ ਦੀ ਧਰਤੀ ਆ ਜਿੱਥੇ ਅਸੀਂ 21 ਸਾਲ ਦਾ ਨੌਜਵਾਨ ਤੌਰਿਆ ਸੀ ਸ਼ਹੀਦ ਸੁਭਕਰਨ ਸਿੰਘ ਅਸੀਂ ਦੋਵੇਂ ਫੌਰਮਾਂ ਉਹਨਾਂ ਦੀ ਧਰਤੀ ਨਾਲ ਵਾਦਾ ਕਰਕੇ ਆਏ ਸੀ ਇਹ ਮਤ ਕਹੋ

ਅੰਤ 'ਚ ਭਰਾਵੋ ਸਰਕਾਰ ਫੇਰ ਕਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ ੱੱਲੇ ਨਹੀਂ ਪੈਣਾ ਹੈਗਾ ਬਾਰਡਰਾਂ ਤੇ ਕਿੰਤੀ ਨਹੀਂ ਕਟਲ ਦੇਣੀ ਤੁਹਾਡੇ ਨਾਲ ਗੱਲੇ ਆਸਾ ਮੌਜੂਦ ਨੇ ਅੱਜ ਵਾਦਾ ਕਰਕੇ ਜਾਂਦੇ ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਘਰ ਕੇ ਕਿਤੇ ਮੌਤ ਆ ਗਈ ਇਹਦੇ ਨਾਲੋਂ ਵਧੀਆ ਤੀਤ ਸਾਨੂੰ ਕੋਈ ਹੋਰ ਲਗਦੀ ਰਹੀ ਗੀ ਦੱਲਾ ਸਾਹਿਬ ਨੂੰ ਚੁੱਕਣ ਤੋਂ ਪਹਿਲੋ ਭਗਵਾਨ ਜਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਨੰਗਣ ਦਾ ਫੈਸਲਾ ਕਰਕੇ ਆਵੇ ਮੋਦੀ ਸਰਕਾਰ ਫੈਸਲਾ ਕਰਕੇ ਆਵੇ ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ ਐ ਐਮਐਸਪੀ ਗ੍ਰੈਂਟੀ ਕਾਨੂੰਨ ਪਲਾ ਕੇ ਰਹਾਗੇ ਰਹਾਗੇ ਬਾਗੜਾ ਐ ਐਮਐਸਪੀ ਗ੍ਰੈਂਟੀ ਕਾਨੂੰਨ ਪਲਾ ਕੇ ਰਹਾਗੇ ਵਾਹਿਗੁਰੂ ਮਾਰੇ ਮੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ